ਦੇਖੋ ਦੁਕਾਨਦਾਰ ਨਹੀਂ ਹਨ ਹੁਣ ਸੁਰੱਖਿਅਤ। ਜਿੱਥੇ ਬੀਤੇ ਦਿਨ ਹੀ ਸੋਸ਼ਲ ਮੀਡੀਆ ਤੇ ਇੱਕ ਖਬਰ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ, ਜਿਸ ਵਿੱਚ ਲਗਾਤਾਰ ਤੀਸਰੀ ਵਾਰ ਟਾਈਲਾਂ ਵਾਲੇ ਦੁਕਾਨ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਸੀ। ਦੁਕਾਨਦਾਰ ਵੱਲੋਂ ਪੰਜਾਬ ਛੱਡਣ ਦੀ ਦੁਹਾਈ ਦਿੱਤੀ ਜਾ ਰਹੀ ਸੀ। ਹੁਣ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਮੋਗਾ ਤੋਂ, ਜਿੱਥੇ ਦੁਕਾਨ ਵਿੱਚ ਦਾਖਲ ਹੋ ਕੇ ਲੁਟੇਰਿਆਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ, ਪਰ ਦੁਕਾਨਦਾਰ ਨੇ ਲੁਟੇਰਿਆਂ ਦਾ ਮੁਕਾਬਲਾ ਕੀਤਾ ਤੇ ਲੁਟੇਰੇ ਬਿਨਾਂ ਵਾਰਦਾਤ ਨੂੰ ਅੰਜਾਮ ਦਿੱਤੇ ਉੱਥੋਂ ਭੱਜਣ ਲਈ ਮਜਬੂਰ ਹੋਏ। ਲਓ ਤੁਸੀਂ ਵੀ ਦੇਖੋ ਤਸਵੀਰਾਂ, ਕਿਸ ਤਰੀਕੇ ਨਾਲ ਲੁਟੇਰੇ ਦੁਕਾਨ ਅੰਦਰ ਦਾਖਲ ਹੋ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕਰ ਰਹੇ ਸਨ ਕੋਸ਼ਿਸ਼ ਤੇ ਦੁਕਾਨਦਾਰਾਂ ਨੇ ਕਿਵੇਂ ਕੀਤਾ ਮੁਕਾਬਲਾ।
ਕੀ ਨਾਂ ਤੁਹਾਡਾ ਜੀ?
ਪਵਨ ਕੁਮਾਰ ਜੀ।
ਪਵਨ ਕੁਮਾਰ ਜੀ, ਤੁਹਾਡੀ ਕਾਹਦੀ ਦੁਕਾਨ ਹੈ?
ਕਰਿਆਨੇ ਦੀ।
ਕੱਲ੍ਹ ਸ਼ਾਮ ਨੂੰ ਤੁਹਾਡੇ ਨਾਲ ਕੀ ਹੋਇਆ ਜੀ?
ਸਾਢੇ ਨੌ ਵਜੇ ਜੀ ਦੁਕਾਨ ਵਧਾ ਕੇ ਜਾਣ ਲੱਗੇ ਸੀ, ਦੁਕਾਨ 'ਚੋਂ ਬਾਹਰ ਨਿਕਲਣ ਲੱਗੇ ਜੀ। ਉਦੋਂ ਦੋ ਬੰਦੇ ਅੰਦਰ ਆਏ ਜੀ ਤੇ ਆ ਕੇ ਕਹਿੰਦੇ ਵੀ ਸਾਨੂੰ ਮੈਗੀ ਦੇ ਦੇ। ਮੈਗੀ ਦੇਣ ਲੱਗਿਆ ਸੀਗਾ ਮੁੰਡਾ ਤੇ ਮੁੜ ਕੇ ਉਹਦੇ ਗਲਮੇ ਨੂੰ ਹੱਥ ਪਾ ਲਿਆ। ਗਲਮੇ ਨੂੰ ਹੱਥ ਪਾਇਆ ਤੇ ਜਦੋਂ ਮੈਂ ਨਾਲ ਹੀ, ਮੇਰੇ ਕੋਲ ਇੱਥੇ ਵੈਪਰ ਜਿਹਾ ਪਿਆ ਸੀ ਜੀ, ਤੇ ਮੈਂ ਨਾਲ ਹੀ ਉਹਦੇ ਸਿਰ 'ਚ ਧਰਤਾ। ਜਦੋਂ ਦੂਜਾ ਧਰਿਆ ਤੇ ਮੁੰਡੇ ਨੇ ਵੀ ਨਾਲ ਹੀ ਧੱਕਾ ਦੇ ਦਿੱਤਾ, ਹੱਥ ਪਾਈ ਮੁੰਡੇ ਨਾਲ ਹੋਈ ਮੁਲਾਜ਼ਮ ਨਾਲ ਧੱਕਾ ਦਿੱਤਾ, ਫਿਰ ਬਾਹਰ ਭੱਜ ਤੁਰੇ।
ਠੀਕ ਹੈ ਜੀ। ਠੀਕ ਹੈ।
ਬਾਹਰ ਭੱਜ ਕੇ ਬਾਹਰ ਗਾਂਹ ਮੋਟਰਸਾਈਕਲ ਕੋਈ ਖੜਾ ਸੀ, ਉਹਦੇ 'ਤੇ ਬਹਿ ਕੇ ਭੱਜ ਗਏ ਫਟਾਫਟ।
ਠੀਕ ਹੈ ਜੀ।
ਲੁੱਟਣ ਦੇ ਚਾਅ ਨਾਲ ਹੀ ਆਏ ਸੀ ਸਾਨੂੰ ਵੀ ਇਕੱਲੇ ਹੈਗੇ ਇਹ।
ਅਤੇ ਉਹਨਾਂ ਕੋਲੋਂ ਕੋਈ ਸਮਾਨ ਵੀ ਸੀਗਾ ਕੁਛ?
ਪਤਾ ਨਹੀਂ, ਉਹ ਕੋਈ ਲੱਗਦਾ ਤਾਂ ਸੀਗਾ ਜਿਵੇਂ ਕੋਈ ਹਥਿਆਰ ਜਿਹਾ ਹੈਗਾ, ਹੁਣ ਦਿਸਿਆ ਤਾਂ ਹੈ ਨਹੀਂ।
ਅੱਛਾ ਜੀ।
ਹੂੰ, ਉਹ ਡੱਬ ਜਿਹੇ 'ਚੋਂ ਐਂ ਕੱਢਣ ਲੱਗਿਆ ਸੀ ਉਹ।
ਅੱਛਾ ਜੀ।
ਹੂੰ।
ਕੋਈ ਤੁਹਾਡਾ ਨੁਕਸਾਨ ਕਿਸੇ ਤਰ੍ਹਾਂ ਦਾ?
ਨਹੀਂ ਨਹੀਂ, ਨੁਕਸਾਨ ਕਿਸੇ ਤਰ੍ਹਾਂ ਦਾ ਕੋਈ ਨਹੀਂ।
ਇਹ ਵਾਕਿਆ ਕਿੰਨੇ ਕੁ ਵਜੇ ਦਾ ਹੈ?
ਸਾਢੇ ਨੌ ਜੀ।
ਸਾਢੇ ਨੌ ਦਾ। ਕਿੰਨੇ ਜਣੇ ਸੀ ਉਹ?
ਉਹ ਦੋ ਜਣੇ ਆਏ ਸਾਡੇ ਕੋਲ ਅੰਦਰ, ਬਾਹਰ ਇੱਕ ਖੜਾ ਸੀ ਮੋਟਰਸਾਈਕਲ 'ਤੇ ਮੇਰੇ ਖਿਆਲ।
ਅੱਛਾ ਜੀ।
ਹੂੰ।
ਮੂੰਹ ਢੱਕੇ ਹੋਏ ਸੀ ਜਾਂ ਖੁੱਲ੍ਹੇ ਸੀ ਉਹਨਾਂ ਦੇ?
ਇੱਕ ਦਾ ਖੁੱਲ੍ਹਾ ਸੀ, ਇੱਕ ਦਾ ਢਕਿਆ ਸੀ।
ਇੱਕ ਦਾ ਢੱਕਿਆ ਹੋਇਆ ਸੀ। ਕਿਹੜੀ ਸਾਈਡ ਭੱਜ ਕੇ ਗਏ ਉਹ?
ਆ ਇੱਧਰ ਹੀ ਮੁੱਦਕੀ ਸਾਈਡ ਹੀ।
ਮੁੱਦਕੀ ਸਾਈਡ ਜੀ। ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਬਸ ਚਲੋ ਸਾਡੇ ਨਾਲ ਇਹੋ ਜਿਹੀ ਵਾਰਦਾਤ ਨਾ ਹੋਵੇ ਕੋਈ, ਇਹੋ ਜਿਹੇ ਬੰਦੇ ਫੜੇ ਜਾਣ, ਚੰਗੀ ਗੱਲ ਆ ਜੀ। ਇਹ ਹੋਰ ਦਾ ਵੀ ਨੁਕਸਾਨ ਕਰਨਗੇ ਤਾਂ
ਠੀਕ ਹੈ ਜੀ। ਹੋ ਹਾਂਜੀ ਹਾਂਜੀ।
ਸਭ ਨੂੰ ਹੀ ਖਤਰਾ ਇਹਨਾਂ ਨੂੰ।
ਹੋਰ ਕੁਛ ਕਹਿਣਾ ਚਾਹੋਗੇ?
ਨਹੀਂ ਜੀ, ਬਸ।